ਦੋਸਤੋ, ਸਤਿ ਸ਼੍ਰੀ ਅਕਾਲ। ਆਪਾਂ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਤੁਹਾਡੇ ਲਈ ਲੈ ਕੇ ਨਵੀਂ ਤੇ ਹਾਸਿਆ ਭਰੀ ਵੀਡੀਓ ਦੇ ਨਾਲ। ਦੋਸਤੋ, ਇਸ ਵਾਰ ਵੀਡੀਓ ਵਿੱਚ ਕਬਜ਼ਪ੍ਰੀਤ, ਜਿਹਨੂੰ ਕੁਝ ਲੋਕ ਮੁਸ਼ਕਪ੍ਰੀਤ ਦੇ ਨਾਮ ਨਾਲ ਵੀ ਜਾਣਦੇ ਨੇ, ਤੇ ਉਸਦੇ ਕੁਝ ਹੋਰ ਚੋੜੀਧਾਰ ਜਿਨ੍ਹਾਂ ਨੇ ਵੀ ਗੰਦ ਪਾਉਣ ਵਿੱਚ ਕੋਈ ਕਸਰ ਨਹੀਂ ਛੱਡੀ, ਨੂੰ ਲੈ ਕੇ ਆਇਆ ਹਾਂ। ਤਾਂ ਫਿਰ ਜ਼ਿਆਦਾ ਸਮਾਂ ਖਰਾਬ ਨਾ ਕਰਦੇ ਹੋਏ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ ਅੱਜ ਦੇ ਇੰਟਰੋ ਦੇ ਨਾਲ।
ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਸਵਾਗਤ ਆਪਣੇ ਚੈਨਲ ਦੇ ਵਿੱਚ। ਕਹਿੰਦੇ ਅੱਜ ਮੈਂ ਹੋਈ ਵੀ ਆ ਤਿਆਰ। ਸੋ ਆਪਾਂ ਬਣਾ ਰਹੇ ਸੀ ਗਾਇਜ਼ ਵਲੌਗ, ਓ ਸੌਰੀ ਵਲੌਗ,
ਸਾਡੀ ਮੱਝ ਵੀ ਇਦਾਂ ਹੀ ਮੂੰਹ ਖੋਲਦੀ ਹੁੰਦੀ ਸੀ।
ਸੋ ਰੀਲਸ ਬਣਾ ਰਹੀ ਸੀ ਐਵਰੀਵਨ। ਲੋਕਾਂ ਨੇ ਮੈਂ ਕਹਿਣਾ ਨਾ ਜੀਣਾ ਹਰਾਮ ਕੀਤਾ ਹੋਇਆ, ਜੀਣਾ ਹਰਾਮ।
ਮੂੰਹ ਤਾਂ ਗੋਲ ਗੋਲ ਏਦਾਂ ਬਣਾਉਂਦੀ ਹੈ ਜਿਵੇਂ ਮੱਝ ਪੱਠੇ ਚਰਦੀ ਹੋਵੇ। ਇਹ ਤਾਂ ਚਿਹਰਾ ਵੇਖਿਆ ਨਹੀਂ ਤੇ ਉਲਟੀ ਆਉਣ ਨੂੰ ਤਿਆਰ। ਬੀਬਾ, ਤੂੰ ਹੈ ਕਿਉਂ ਹਰਾਮਜ਼ਾਦੀਆਂ, ਤਾਈਓ ਤਾਂ ਤੇਰਾ ਜੀਣਾ ਹਰਾਮ ਕੀਤਾ।
ਤੇ ਆ ਯਾਰ ਦੁਨੀਆ ਜੀਣ ਹੀ ਨਹੀਂ ਦਿੰਦੀ, ਅਸੀਂ ਕੀ ਕਰੀਏ ਯਾਰ?
तू डूब के मर जा रे चुल्लू भर पानी में।
ਅਸੀਂ ਕਹਿੰਦੇ ਅਸੀਂ ਜੀਣਾ ਹੀ ਜੀਣਾ ਹੈ, ਜੀਣਾ ਹੀ ਜੀਣਾ ਹੈ। ਸੋ ਐਵਰੀਵਨ, ਹੁਣ ਆਪਾਂ ਸਾਰਿਆਂ ਨੂੰ ਜੀ ਕੇ ਵਿਖਾਉਣਾ, ਉਹ ਵੀ ਟੌਰ ਦੇ ਨਾਲ। ਮੈਂ ਉੱਠਣ ਸਾਰ ਵੀ ਤਿਆਰ ਹੋਇਆ ਕਰੇਗੀ ਤੇ ਸੌਣ ਸਾਰ ਵੀ, ਉੱਠ ਕੇ ਵੀ ਤੇ ਸੌਣ ਸਾਰ ਵੀ ਤਿਆਰ ਹੋ ਕੇ ਸੋਇਆ ਕਰੇਗੀ। ਟੌਰ ਕੱਢ ਕੇ ਰੱਖਣੀ ਆ ਫੁੱਲ ਗਾਇਸ, ਠੀਕ ਹੈ? ਕਿਸੇ ਕੁੱਤੇ ਬਿੱਲੇ ਦੀ ਟੈਨਸ਼ਨ ਨਹੀਂ ਲੈਣੀ, ਫੁੱਲ ਰੋਟੀ ਖਾਣੀ ਆ ਆਪਾਂ, ਠੀਕ ਹੈ?
ਬਲੌਗ ਬਲੂ ਕੁਝ ਨਹੀਂ, ਸਾਰਾ ਧਿਆਨ ਤਾਂ ਰੋਟੀਆਂ ਵੱਲ ਆ ਇਹਦਾ। ਹੋਰ ਕਰ ਲੋ ਫੋਲੋ ਇਸ ਚਵਲ ਜਨਾਨੀ ਨੂੰ। ਇਹਦਾ ਤੇ ਉਹ ਹਾਲ ਆ ਬਸ਼ਰਮਾ ਦੀ ਡੁੱਲ ਗਈ ਦਾਲ, ਤੇ ਕਹਿੰਦੇ ਅਸੀਂ ਤਾਂ ਡੋਲ ਡੋਲ ਖਾਂਦੇ ਆ।
ਤੇ ਸੋਹਣੇ ਸੋਹਣੇ ਕੱਪੜੇ ਪਾ ਕੇ ਰੱਖਣੇ ਕਰਨੇ ਆ ਤੇ ਟੌਰਾਂ ਸ਼ੋਰਾਂ ਤੇ ਪਰਫਿਊਮ ਪਰਫਾਰਮ ਲਾ ਕੇ ਰੱਖਣਾ ਕਰਨਾ, ਓਕੇ ਆਪਾਂ।
ਕਦੇ ਨਹਾ ਵੀ ਲਿਆ ਕਰ, ਕੱਲੇ ਪਰਫਿਊਮ ਨਾਲ ਮੁਸ਼ਕ ਦੂਰ ਨਹੀਂ ਜਾਂਦੀ ਚਵਲ ਜਨਾਨੀ। ਪਰਫਿਊਮ ਦੇ ਭਾਵੇਂ ਤੂੰ ਟੱਪ 'ਚ ਗਿਰ ਜਾ, ਪਰ ਰਹਿਣਾ ਤੂੰ ਮੁਸ਼ਕੀ ਹੀ ਆ।
ਸੋ ਐਵਰੀਵਨ, ਬਹੁਤ ਹੋ ਗਈਆਂ ਗੱਲਾਂ ਤੇ ਆਪਾਂ ਸ਼ਾਮ ਦਾ ਟਾਈਮ ਹੈ, ਈਵਨਿੰਗ, ਤੇ ਮੈਂ ਆਪਣਾ ਦੂਸਰਾ ਵਲੌਗ ਕਰ ਦਿੱਤਾ ਸੀਗਾ ਜਿਹੜੇ ਮੇਰੇ ਬਾਰੇ ਚੰਗਾ ਮੰਦਾ ਬੋਲਦੇ ਨੇ, ਠੀਕ ਹੈ ਨਾ? ਤੇ
क्यों, तेरी क्या गांड मार ली थी मैंने?
ਲਾਈਨ ਸੀ ਮੰਮੀ ਕਰਨ ਔਜਲਾ ਦੀ, ਕਿਹੜੀ ਲਾਈਨ ਸੀ ਕਰਨ ਔਜਲਾ ਦੀ? ਉਹ ਲਾਸਟ ਜੇ ਤੇ ਬੋਲਦਾ ਹੈ, ਜੇ ਮੈਨੂੰ ਸੁਣਨਾ ਆਉਂਦਾ ਹੈ ਤਾਂ ਮੈਨੂੰ ਸੁਣਾਉਣਾ ਵੀ ਆਉਂਦਾ ਹੈ। ਇੱਕ ਗੱਲ ਯਾਦ ਰੱਖੀ ਡਾਰਲਿੰਗ, ਜੇ ਮੈਨੂੰ ਸੁਣਨਾ ਆਉਂਦਾ ਤਾਂ ਮੈਨੂੰ ਸੁਣਾਉਣਾ ਵੀ ਆਉਂਦਾ ਹੈ।
इन दोनों के लफड़े पे मेरे को क्यों फंसा के रखा है? उठा ले रे बाबा, उठा ले। मेरे को नहीं रे, इन दोनों को उठा ले।
ਤੇ ਆਪਾਂ ਹਾਂ ਯਾਰ, ਕੋਈ ਟੈਨਸ਼ਨ, ਮੈਂ ਪਰਵਾਹ ਨਹੀਂ ਕਰਦੀ ਹੈਗੀ। ਕਿਸੇ ਦਾ ਵਹਿਮ ਹੁੰਦਾ ਨਾ ਕਿ ਉਹ ਵਹਿਮ ਫਿਰ ਮੈਨੂੰ ਕੱਢਣਾ ਆਉਂਦਾ। ਸੋ ਆਪਾਂ ਇਹ
मस्त जोक मारा रे, ये हंस रे हलकट हंस।
ਕਿਸੇ ਬੰਦੇ ਤੇ ਹੀ ਗੱਲ ਲੱਗ ਰਹੀ ਹੈ, ਠੀਕ ਹੈ, ਜਿਹੜੇ ਆਪਣੇ ਵਲੌਗ ਦੇਖਦੇ ਨੇ ਆਪਣੇ ਵਿੱਚੋਂ ਹੀ ਹੈ ਆਪਣਾ।
ਸਿਆਣੇ ਸੱਚ ਕਹਿੰਦੇ ਆ, ਜਿਹੋ ਜੀ ਕੋਕੋ ਉਹੋ ਜਿਹੇ ਕੋਕੋ ਦੇ ਬੱਚੇ। ਕਿੱਥੇ ਕੱਢੇਂਗੀ ਵਹਿਮ, ਆ ਜਾਂਦੇ ਆ। ਬਾਬਾ ਮੈਰੋ ਦੀ ਵੀਡੀਓ ਦੇਖ ਕੇ ਤਾਂ ਹੱਥ ਜੋੜਦੀ ਸੀ। ਸਾਬ ਲਾ ਲਈ ਲਫੇੜਾ ਪਿਆ ਤਾਂ ਬੁਰਜ ਖਲੀਫਾ ਦੇ ਟੌਪ ਫਲੋਰ ਤੇ ਜਾ ਕੇ ਡਿੱਗੇਂਗੀ। ਮੈਂ ਸੋਚਦਾ ਸੀ ਇਹ ਇਕੱਲੀ ਪਾਗਲ ਆ, ਪਰ ਇਹਦੇ ਘਰ ਵਾਲੇ ਤਾਂ ਇਸ ਤੋਂ ਵੀ ਵੱਡੇ ਪਾਗਲ ਨੇ। ਇਹਦੇ ਘਰ ਨੂੰ ਘਰ ਛੱਡ ਕੇ ਪਾਗਲਖਾਨਾ ਘੋਸ਼ਿਤ ਕਰ ਦੇਣਾ ਚਾਹੀਦਾ।
ਚੱਲ ਜੇ ਮੈਂ ਹਾਮੀ ਤੈਨੂੰ ਭਰਦਾ ਪਿਆਰ ਦੀ, ਵਾਅਦਾ ਕਰ ਛੱਡੇਂਗਾ ਨਹੀਂ ਬਾਂਹ ਮੁਟਿਆਰ ਦੀ। ਮੈਂ
फिर से आ गए रे बाबा, इधर जहर खाने का पैसा नहीं है, तू जा रे जा।
ਸੀ ਆਕੜਾਂ ਦੀ ਪੱਟੀ ਰੱਬ ਜਾਣਦਾ ਕਿਉਂ ਤੇਰੇ ਨਾਲ ਮੋਹ ਹੋ ਗਿਆ, ਤੇਰੀ ਹੋ ਗਈ ਮੁਟਿਆਰ ਜੱਟਾ ਅੱਜ ਤੋਂ ਲੈ ਤੂੰ ਵੀ ਸਾਡਾ ਉਹ ਹੋ ਗਿਆ।
ਆਵਾਜ਼ ਤੇਰੀ ਬਹੁਤ ਸੁਰੀਲੀ ਆ, ਮੇਰੀ ਮਨ ਸਬਜ਼ੀ ਵੇਚਿਆ ਕਰ, ਸ਼ਾਮ ਤੱਕ ਵਧੀਆ ਪੈਸੇ ਕਮਾ ਲੇਂਗੀ। ਦੋਸਤੋ ਧਿਆਨ ਨਾਲ ਦੇਖੋ, ਸ਼ਕਲ ਤੋਂ ਕਿੱਡੀ ਹਰਾਮ ਦੀ ਲੱਗਦੀ ਆ। ਗੌਰ ਜਰਾ ਬੁੱਲਾਂ ਤੇ ਕਰਿਓ, ਦੇਖੋ ਕਿੱਦਾਂ ਲਾਲ ਕੀਤੇ ਨੇ, ਜਿਵੇਂ ਹਟਾ ਰੋੜੀ ਚੋਂ ਕੱਟਾ ਖਾ ਕੇ ਆਈ ਹੋਵੇ। ਕਢਵਾ ਲਿਆ ਜਲੂਸ, ਹੁਣ ਅਗਲੀ ਵਾਰ ਹੋਰ ਕੋਸ਼ਿਸ਼ ਕਰੀ ਕਿ ਲੱਤਾਂ ਨਾਲ ਪੱਥਰ ਵੀ ਪੈਣ।
ਉਹ ਕੰਨਾਂ ਤੋਂ ਵੀ ਸੱਖਣੀ ਤੇ ਅੱਡੀਆਂ ਵੀ ਸੁੰਨੀਆਂ, ਓਏ ਕੰਨਾਂ ਤੋਂ ਵੀ ਸੱਖਣੀ ਤੇ ਅੱਡੀਆਂ ਵੀ ਸੁੰਨੀਆਂ, ਚੂੜੀਆਂ ਬਗੈਰ ਚੰਨਾ ਗੋਲ ਗੋਲ ਬਾਂਹ, ਚੂੜੀਆਂ ਬਗੈਰ ਚੰਨਾ ਗੋਲ ਗੋਲ ਬਾਂਹ। ਤੇਰੀ ਵੇ ਡਰਾਈਵਰ ਅਮਰੀਕਾ ਵਾਲਿਆ ਵੇ ਕਿੱਥੇ ਜਾਂਦੀ ਤਨਖਾਹ।
औरत का चक्कर बाबू भैया, औरत का चक्कर बहुत बेकार होता है।
ਤੇਰੀ ਵੇ ਡਰਾਈਵਰ ਅਮਰੀਕਾ ਵਾਲਿਆ ਵੇ ਕਿੱਥੇ ਜਾਂਦੀ ਤਨਖਾਹ।
bugdi ਦਾ ਅਮਰੀਕਾ ਵਾਲਾ ਸੁਣ ਕੇ ਹਾਸਾ ਆ ਗਿਆ। ਜਿਹਨੂੰ ਤੂੰ ਅਮਰੀਕਾ ਵਾਲਾ ਕਹਿੰਨੀ ਆ, ਉਹ ਬੀਬਾ ਤੇਰੇ ਸਿਰ ਤੇ ਬੈਠ ਕੇ ਖਾਂਦਾ। ਚੱਲ ਬੈਠ ਜਾ ਹੁਣ, ਲਿਮਕਾ ਪੀ ਲਾ, ਸਾਹ ਚੜ ਗਿਆ ਤੈਨੂੰ, ਬਹੁਤ ਥੱਕ ਗਈ ਹੋਣੀ, ਬਹੁਤ ਮਹਾਨ ਕੰਮ ਕੀਤਾ। ਦੁਬਾਰਾ ਰੀਲ ਬਣਾ bugdi, ਗਾਣਾ ਤੇਰਾ ਮੈਚ ਨਹੀਂ ਕਰਦਾ ਤੇਰੇ ਡਾਂਸ ਨਾਲ। ਇਹਦਾ ਮੂੰਹ ਤਾਂ ਚਪੇੜਾ ਖਾਣ ਵਾਲਾ ਤੇ ਸੁਪਨੇ ਸਟਾਰਾਂ ਵਾਲਾ ਲੈਂਦੀ ਆ। ਬਾਈ ਲਿੰਡਾ ਤੰਗ ਕਰਦਾ, ਉਹ ਫਸਿਆ ਹੋਇਆ, ਹੋਰ ਇਹਨੂੰ ਕੋਈ ਤੰਗ ਨਹੀਂ ਕਰਦਾ। ਨਹੀਂ ਯਾਰ, ਗਲਤੀ ਨਾਲ ਹਲਕੇ ਹੋਇਆ ਮੁਰਗਾ ਖਾ ਗਈ, ਤਾਂ ਹੀ ਤਾਂ ਉਹਦੇ ਵਾਂਗੂ ਗਰਦਨ ਅੱਗੇ ਪਿੱਛੇ ਕਰਦੀ ਆ। ਇਹਨਾਂ ਨੂੰ ਬੋਲਣ ਦੇ ਭੈਣ, ਰੱਬ ਸਭ ਦੇਖਦਾ, ਬਸ ਤੂੰ ਭੋਰਨੋਂ ਨਾ ਹਟੀ, ਖਿੱਚ ਕੇ ਰੱਖ ਕੰਮ ਨੂੰ।
ਉਹ ਹੈਲੋ, ਆ ਕਿੱਥੋਂ ਆਂਦੀ ਜੀ ਤੁਸੀਂ?
ਕਿਉਂ, ਕੀ ਹੋਇਆ? ਮੈਂ ਤਾਂ ਸਾਗ ਤੋੜਨ ਗਈ।
अरे झूठ बोल रहा है, ये झूठ बोल रहा है।
ਮੈਨੂੰ ਲੱਗਦਾ ਸਾਗ ਨਹੀਂ, ਤੁਸੀਂ ਜੰਗਲ ਪਾਣੀ ਕਰਕੇ ਆਏ ਜੇ।
ਕਿਹਨੇ ਕਿਹਾ ਜੰਗਲ ਪਾਣੀ ਕਰਕੇ ਆਵਾਂ?
ਉਹ ਤੁਸੀਂ ਜੰਗਲ ਪਾਣੀ ਕਰਕੇ ਆਏ ਜੇ।
ਤੂੰ ਹਿਲ ਗਿਆ ਵਾ।
ਜੰਗਲ ਪਾਣੀ ਕਰਕੇ ਆਏ ਜੀ ਤੁਸੀਂ, ਬਸ ਸਾਗ ਦਾ ਬਾਨਾ ਲੱਭਣ ਦੇ ਵਾਹ ਤੁਸੀਂ।
ਇੱਥੇ ਕਿੱਥੇ ਜੰਗਲ ਪਾਣੀ ਕਰਨਾ? ਤੂੰ ਕਰ।
ਮੈਰੋ ਬਾਬਾ ਵੀ ਜੰਗਲ 'ਚ ਬੈਠਾ, ਥੋੜੀ ਅੱਗੇ ਜਾ ਤਾਂ ਸਹੀ। ਟਾਈਮ ਆਉਣ ਦੋ, ਪਾਰਕਿੰਗ ਜੰਗਲ 'ਚ ਵੀ ਹੋ ਸਕਦੀ ਆ। ਝੂਠ ਬੋਲਦੀ ਆ, ਮਰਾ ਕੇ ਆਈ ਆ, ਇਹਨੂੰ ਘੋੜੀ ਬਣਾ ਕੇ ਰੱਖਿਆ ਸੀ, ਇੱਕ ਘੰਟੇ ਬਾਅਦ ਛੱਡਿਆ।
थू थू थू, साले सवेरे सवेरे मनहूस लोगों की मनहूस शक्ल देख ली। पता नहीं आज पानी भी नसीब होगा कि नहीं।
ਐਵੇਂ ਹੱਸ ਕੇ ਨਾ ਸਾਨੂੰ ਦਿਖਾ, ਅੱਗੇ ਕਿਹੜਾ ਮੂੰਹ ਤੇਰਾ ਘੱਟ ਚੌੜਾ ਹੈ। ਹੁਣ ਤਾਂ ਯਾਰ ਡਾਕਟਰ ਨੇ ਵੀ ਜਵਾਬ ਦੇਤਾ, ਉਹ ਕਹਿੰਦਾ ਮੇਰੇ ਵੱਸ ਦੀ ਗੱਲ ਨਹੀਂ ਹੈਗੀ ਇਹਨੂੰ ਠੀਕ ਕਰਨਾ, ਹੁਣ ਤਾਂ ਬਸ ਇੱਕੋ ਹੀ ਇਲਾਜ ਆ, ਇਹਨੂੰ ਗਊਸ਼ਾਲਾ ਛੱਡ ਕੇ ਆਓ। ਜੇ ਬਾਈ ਪਿੱਛੇ ਮੇਰਾ ਘਰ ਆਉਂਦਾ ਤਾਂ ਇਹਦੇ ਸਿਰ 'ਚ ਮੈਂ ਸਿੱਧੀ ਇੱਟ ਮਾਰਨੀ ਸੀ ਸ਼ੀਸ਼ੇ ਰਾਹੀਂ। ਯਾਰ ਆਹ ਬੰਦੇ ਦਾ comment ਮੈਨੂੰ ਬਹੁਤ ਸਹੀ ਲੱਗਿਆ, ਕਹਿੰਦਾ ਮੈਨੂੰ ਸਮਝ ਨਹੀਂ ਆਉਂਦੀ ਇਹਨੂੰ ਸਾਰੇ ਗਾਲਾਂ ਕੱਢਦੇ ਆ ਪਰ ਇਹਨੂੰ ਫਿਰ ਲਾਈਕ ਇੰਨੇ ਕਿਵੇਂ ਮਿਲ ਜਾਂਦੇ ਆ। ਇਹਦਾ ਡਾਂਸ ਦੇਖ ਕੇ ਲੱਗਦਾ ਖੁਸਰੇ ਆਏ ਨੇ ਵਧਾਈ ਮੰਗਣ।
ਹਾਏ ਦਿਲ ਲੁੱਟ ਲੈਂਦੀਆਂ ਅੱਖਾਂ ਕਿਸੇ ਲੁਟੇਰੇ ਵਰਗੀਆਂ ਨੇ,
ਚੁੱਪ ਕਰ ਬੇ ਕੁੱਤੇ।
ਤੂੰ ਨੀ ਪਰੀਆਂ ਵਰਗੀ, ਪਰੀਆਂ ਤੇਰੇ ਵਰਗੀਆਂ ਨੇ।
ਮੰਨਿਆ ਗਾਣਾ ਆਉਂਦਾ ਨਹੀਂ, ਪਰ ਛੋਟੇ ਵੀਰ ਸ਼ਰਮ ਤਾਂ ਥੋੜੀ ਬਹੁਤ ਆਉਂਦੀ ਹੋਊ, ਉਹ ਵੀ ਵੇਚ ਕੇ ਖਾ ਗਿਆ। ਬਹੁਤ ਸੋਹਣਾ ਗਾਇਆ ਵੀਰ, ਪਰ ਰੱਬ ਦਾ ਵਾਸਤਾ ਗਾਂਹ ਤੋਂ ਨਾ ਗਾਈਂ। ਤੇ ਆਪਦੇ ਗਰਾਰੇ ਕਰਕੇ ਦੇਖ ਬਾਈ, ਸ਼ਾਇਦ ਸੁਰ ਦੇ ਵਿੱਚ ਕੋਈ ਫਰਕ ਆ ਜੇ। ਮਿਹਨਤ ਬੋਲ ਰਹੀ ਹੈ ਵੀਰ ਦੀ, ਆਓ ਆਪਾਂ ਵੀ ਸਾਰੇ ਗਾਲਾਂ ਨਾਲ ਇਹਨੂੰ ਯੋਗਦਾਨ ਪਾਈਏ। ਆਜੋ ਕਮੈਂਟਾਂ ਦੇ ਵਿੱਚ।
ਹਾਈਕਾ ਦਾ ਹਿੱਕ ਨਾਲ ਚੰਨਾ ਲੱਗ ਜਾਨਾ, ਫਰੈਗਰੈਂਸ ਜਾਂਦੀ ਨੀ ਤੇਰੀ ਆਹ।
ਦੁਨੀਆ ਨੂੰ ਹੋ ਕੀ ਗਿਆ ਯਾਰ, ਕੱਛ ਦੀ ਮੁਸ਼ਕ ਸੁੰਘੀ ਜਾਂਦੀ ਆ। ਬੀਬਾ ਇਹ ਕੋਈ ਫਰੈਗਨੈਂਸ ਨਹੀਂ ਹੈਗੀ, ਗਰਮੀ ਦੀ ਮੁਸ਼ਕ ਆ ਜਿਹਨੂੰ ਲੰਮੇ ਲੰਮੇ ਸਾਹ ਲੈ ਕੇ ਸੁੰਘਦੀ ਆ। ਲੱਗਦਾ ਬੀੜੀਆਂ ਦੀ ਮੁਸ਼ਕ ਆਉਂਦੀ ਆ। ਇਹਦਾ ਪਿਓ ਦੀ ਰੀਲ ਲੈ ਕੇ ਕਿੰਨਾ ਖੁਸ਼ ਹੁੰਦਾ ਹੋਊ, ਮੇਰੀ ਧੀ ਫਰੈਗਨੈਂਸ ਲੈ ਕੇ ਆਈ ਆ ਘਰੇ। ਬੜੀ ਸ਼ਰਮ ਦੀ ਗੱਲ ਆ ਯਾਰ, ਅੱਜ ਕੱਲ ਦੀ ਪੀੜ੍ਹੀ ਤੁਰ ਕਿਹੜੇ ਪਾਸੇ ਨੂੰ ਗਈ ਆ।
ਹਾਂਜੀ।
ਹਾਂਜੀ।
ਕੀ ਕੰਡੇ ਜੀ?
ਦੂਰੀ ਦੂਰੀ ਡਮ ਡਮ ਦੂਰੀ ਦੂਰੀ ਡਮ ਡਮ ਦੂਰੀ ਦੂਰੀ ਡਮ ਡਮ।
मार साले का खोपड़ी तोड़, खोपड़ी तोड़ साले।
ਇਹ ਕੀ?
ਨਿਊ ਐਪ ਨਹੀਂ ਆਇਆ ਉਹ ਏਦਾਂ ਕਦੇ ਕਾਕਾ ਜਿਹਾ ਦੂਰੀ ਦੂਰੀ ਡਮ ਡਮ ਦੂਰੀ ਦੂਰੀ ਡਮ।
ਪੂਰੀ ਕੋਸ਼ਿਸ਼ ਕਰਦੇ ਰਹੋ, ਇੱਕ ਦਿਨ ਜ਼ਰੂਰ ਛਿੱਤਰ ਪੈਣਗੇ। ਬਿਨਾਂ ਫਿਲਟਰ ਤੋਂ ਇੱਕ ਵੀਡੀਓ ਵਾਇਰਲ ਤਾਂ ਕਰਕੇ ਦੇਖੋ ਜੇ ਤੁਹਾਡੇ 'ਚ ਹਿੰਮਤ ਆ। ਮੈਨੂੰ ਪੂਰਾ ਯਕੀਨ ਆ ਇਹਨਾਂ ਨੇ ਇੱਕ ਦਿਨ ਗੋਪੀ ਉਹਨਾਂ ਵਾਂਗ ਹੀ ਵੀਡੀਓ ਪੇਸ਼ ਕਰ ਦੇਣੀ ਆ। ਲੋਕਾਂ ਦਾ Guinness Book of World Record ਵਿੱਚ ਨਾਮ ਦਰਜ ਹੁੰਦਾ ਤੇ ਤੁਹਾਡਾ ਮਹਾਨ ਘੂਸੇ ਆਫ ਵਰਲਡ ਰਿਕਾਰਡ ਵਿੱਚ ਦਰਜ ਹੋਵੇਗਾ।
ऐसी क्या चीज है जो बच्चों को डरा रही है? हमें शेर को डरा के दिखा।
Happy birthday Shibu.
Thank you, happy birthday to you.
ਹੂੰ।
ਉਹ ਭਰਾਵਾ, ਸ਼ੁਕਰ ਆ ਤੂੰ ਲਾਈਟ ਲਾਤੀ, ਵੈਸੇ ਦਿਖੀ ਤਾਂ ਤੈਨੂੰ ਵੀ ਨਹੀਂ, ਸੱਚ ਬੋਲੀ। ਵੀਰ, ਸ਼ੁਕਰ ਆ ਤੂੰ ਫਲੈਸ਼ ਔਨ ਕਰਤੀ, ਨਹੀਂ ਤਾਂ ਕਮੈਂਟਾਂ ਦੇ ਵਿੱਚ ਲੋਕਾਂ ਨੇ ਕਹਿਣਾ ਸੀ ਖੁਦ ਨਾਲ ਹੀ ਗੱਲਾਂ ਗੱਲਾਂ ਮਾਰੀ ਜਾਂਦਾ। ਯਾਰ, ਮੈਨੂੰ ਸਮਝ ਨਹੀਂ ਆਉਂਦੀ, ਹੈਪੀ ਬਰਥਡੇ ਹੈਗਾ ਤਾਂ ਹੈਗਾ ਕਿਹਦਾ? ਉਹ ਉਹਨੂੰ ਹੈਪੀ ਬਰਥਡੇ ਕਹੀ ਜਾਂਦਾ ਤੇ ਉਹ ਉਹਨੂੰ ਕਹੀ ਜਾਂਦੀ ਆ।
कौन है ये लोग? कहां से आते हैं ये?
Happy birthday. ਪੂਰੇ ਬਾਰਾਂ ਵਜ ਗਏ। ਅਲਾਰਮ ਅੱਜ ਪਿਆ ਕਿ ਹੈਪੀ ਬਰਥਡੇ ਵਿਸ਼ ਚੱਲ ਪਿਆ। ਕਿੰਨੇ ਸਾਲਾਂ ਦਾ ਹੋ ਗਿਆ ਸ਼ਿਬੂ ਫਿਰ ਤੂੰ?
ਮੈਂ ਕਿਉਂ ਦੱਸਾਂ?
ਤੀਹ ਜੂਨ ਰਾਤ ਨੂੰ ਬਾਰਾਂ ਵਜੇ ਪੂਰੇ ਦੋ ਹਜ਼ਾਰ ਪੱਚੀ।
ਦੋਸਤ, ਬਾਰਾਂ ਵਜੇ ਇਹਨੂੰ ਦੇਖਣ ਦੀ ਹਿੰਮਤ ਪੈ ਗਈ ਤੇਰੇ 'ਚ? ਤੂੰ ਜਮੀ ਨਹੀਂ ਡਰਿਆ? ਬਾਈ, ਤੈਨੂੰ ਡਰ ਨਹੀਂ ਲੱਗਦਾ ਅੱਧੀ ਰਾਤ ਨੂੰ ਜਿੰਨ ਕੋਲ ਬਿਠਾਈ ਬੈਠਾ? ਬਾਈ, ਜੇ ਤੂੰ ਲਾਈਟ ਲਾਉਂਦਾ ਤਾਂ ਸਾਡਾ ਸੱਚੀ ਹਨੇਰੇ ਤੋਂ ਮਨ ਉੱਠ ਜਾਣਾ ਸੀ। ਯਾਰ, ਮੈਨੂੰ ਤਾਂ ਲੱਗਦਾ ਇਹਨਾਂ ਨੇ ਟਿਕਟ ਵੀ ਇੱਕ ਲਈ ਹੋਣੀ, ਕਿਉਂਕਿ ਕਿਉਂਕਿ ਕੰਡਕਟਰ ਨੂੰ ਕਿਹੜਾ ਹਨੇਰੇ ਦੇ ਵਿੱਚ ਹੀ ਦਿਖੀ ਹੋਣੀ। ਮਿੱਤਰੋ, ਕਿੱਦਾਂ ਲੱਗੀ ਅੱਜ ਦੀ ਵੀਡੀਓ? comment ਕਰਨ ਤੋਂ ਪਹਿਲਾਂ ਵੀਡੀਓ ਨੂੰ ਹਾਈਪ ਜ਼ਰੂਰ ਕਰਕੇ ਜਾਇਓ। ਦੇਖਦੇ ਹਾਂ ਤੁਸੀਂ ਇਸ ਵੀਡੀਓ ਨੂੰ ਕਿੰਨੇ ਹਾਈਪ ਕਰਦੇ ਹੋ। ਤੇ ਹਾਂ, ਜੇ ਵੀਡੀਓ ਵਧੀਆ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ।